ਕਿਉਂਕਿ ਖੁਦ ਖੁਦਾ ਹੈ ਨਾ। ਗੁਰਬਾਣੀ ਸਾਨੂੰ ਗੱਲ ਸਮਝਾਉਂਦੀ ਆ, ਉਹ ਕਹਿੰਦੇ ਸਤਯੁਗ ਵਿੱਚ ਵੀ ਜਿੰਨੇ ਅਵਤਾਰ ਹੋਏ ਉਹਨਾਂ ਦਾ ਸਾਰਾ ਰੂਪ, ਸਾਰਿਆਂ ਦਾ ਰੂਪ ਜਿਹੜਾ ਸੀ ਨਾ ਗੁਰੂ ਨਾਨਕ ਪਾਤਸ਼ਾਹ ਸੀ। ਤ੍ਰੇਤਾ ਦੇ ਵਿੱਚ ਰਾਮ ਭਗਵਾਨ ਜੀ ਹੋਏ, ਰਾਮ ਭਗਵਾਨ ਦਾ ਵੀ ਜਿਹੜਾ ਰੂਪ ਸੀ ਉਹ ਗੁਰੂ ਨਾਨਕ ਦਾ ਰੂਪ ਸੀ। ਉਹ ਵੀ ਨਾਨਕ ਨੇ ਉਹ ਜਾਮਾ ਧਾਰਨ ਕੀਤਾ। ਦੁਆਪਰ ਆਏ ਭਗਵਾਨ ਕ੍ਰਿਸ਼ਨ, ਉਹਨਾਂ ਦਾ ਵੀ ਰੂਪ ਧੰਨ ਗੁਰੂ ਨਾਨਕ ਸੀ। ਧੰਨ ਗੁਰੂ ਨਾਨਕ ਸਾਹਿਬ ਹੀ ਭਗਵਾਨ ਕ੍ਰਿਸ਼ਨ ਦੇ ਰੂਪ ਵਿੱਚ ਆਏ। ਭਾਵ ਸਾਰੇ ਯੁੱਗਾਂ ਤੋਂ ਤੁਰਿਆ ਆ ਰਿਹਾ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਹੈ ਸੀ, ਪਰ ਪ੍ਰਗਟ ਹੋਣ ਹੋਣਾ ਉਹਨਾਂ ਨੇ, ਪ੍ਰਗਟ ਉਹਨਾਂ ਨੇ ਹੋਣਾ। ਸਤਿਗੁਰੂ ਨਾਨਕ ਪ੍ਰਗਟਿਆ, ਜਦੋਂ ਇੱਕਦਮ ਪ੍ਰਗਟ ਹੋਇਆ ਨਾ, ਜਿੱਦਾਂ ਪ੍ਰਕਾਸ਼ ਨਹੀਂ ਸੀ, ਪ੍ਰਕਾਸ਼ ਦੀਵਾ ਜਗਾਇਆ, ਪ੍ਰਕਾਸ਼ ਹੋ ਗਿਆ, ਪ੍ਰਗਟ ਹੋ ਗਿਆ ਪ੍ਰਕਾਸ਼। ਤੇ ਹੋਇਆ ਕਿ ਜਿਹੜੀ ਜਨਮਾਂ ਜਨਮਾਂਤਰਾਂ ਦੀ ਧੁੰਦ ਸੀ ਉਹ ਦੂਰ ਹੋ ਗਈ। ਇੱਕ ਗੱਲ ਯਾਦ ਰੱਖਣ ਵਾਲੀ ਪਿਆਰਿਓ, ਇੱਕ ਹੁੰਦਾ ਹਨੇਰਾ, ਇੱਕ ਹੁੰਦਾ ਧੁੰਦ। ਇਹ ਦੇਖਣ ਨੂੰ ਵੀ ਵੱਖਰੇ ਵੱਖਰੇ ਆ ਤੇ ਕੰਮ ਇੱਕੋ ਉਹਨਾਂ ਦਾ। ਧੁੰਦ ਦਾ ਤੇ ਹਨੇਰੇ ਦਾ ਕੰਮ ਇੱਕੋ ਹੀ ਆ, ਪਰ ਦੇਖਣ ਨੂੰ ਫਰਕ ਹੈ, ਇਹਦੀ ਚਾਲ ਵਿੱਚ ਫਰਕ ਆ। ਕਿਵੇਂ? ਅੰਧੇਰਾ ਆ, ਤੁਸੀਂ ਦੀਵਾ ਜਗਾਓਗੇ, ਲਾਈਟ ਜਗਾਓਗੇ, ਮੋਮਬੱਤੀ ਜਗਾਓਗੇ, ਹਨੇਰਾ ਜਿੱਥੋਂ ਤੱਕ ਉਹਦਾ ਪ੍ਰਕਾਸ਼ ਆ ਦੂਰ ਹੋ ਜਾਊ, ਚਾਨਣ ਹੋ ਜਾਊ। ਇਹ ਆ ਕਾਲਾ ਹਨੇਰਾ ਆ। ਤੁਸੀਂ ਜਿਵੇਂ ਜਿਵੇਂ ਅੱਗੇ ਸਰਦੀਆਂ ਦੇ ਸਮੇਂ ਵਿੱਚ ਜਾਓਗੇ ਤੇ ਮੱਸਿਆ ਆਉਣਗੀਆਂ, ਤੇ ਮੱਸਿਆ ਦੀ ਕਾਲੀ ਬੋਲੀ ਰਾਤ ਵਿੱਚ ਕਈ ਵਾਰ ਆਪਣਾ ਪੈਰ ਜਿਹੜਾ ਨਾ ਉਹ ਅੱਗੇ ਕਿੱਥੇ ਰੱਖਣਾ ਨਹੀਂ ਦੀਦਾ।
ਇੰਨਾ ਕਈ ਵਾਰ ਘੁੱਪ ਹਨੇਰਾ ਹੁੰਦਾ ਹੈ, ਲੇਕਿਨ ਚਾਨਣ ਪ੍ਰਕਾਸ਼ ਹੋ ਜਾਵੇ ਤਾਂ ਚਾਨਣ ਚਾਨਣ ਹੋ ਜਾਵੇ, ਉਹ ਹਨੇਰਾ, ਕਾਲਾ ਹਨੇਰਾ ਜਿਹੜਾ ਪਾਸੇ ਹੋ ਜਾਂਦਾ ਹੈ। ਹੈ ਇਹ ਵੀ ਹਨੇਰਾ ਧੁੰਦ, ਪਰ ਇਹ ਚਿੱਟਾ ਹਨੇਰਾ ਹੈ। ਇੱਥੇ ਜਿੰਨੀਆਂ ਮਰਜ਼ੀ ਲਾਈਟਾਂ ਜਗਾਈ ਜਾਓ, ਜੋ ਮਰਜ਼ੀ ਜਿੰਨਾ ਤੁਹਾਡੇ ਕੋਲ ਪ੍ਰਕਾਸ਼ ਹੁੰਦਾ ਪ੍ਰਕਾਸ਼ ਕਰੀ ਜਾਓ, ਇਹ ਹਨੇਰਾ ਪਾਸੇ ਨਹੀਂ ਹੁੰਦਾ। ਸੂਰਜ ਜਿਹੜਾ ਸਾਡੇ ਪੂਰੇ ਬ੍ਰਹਿਮੰਡ ਨੂੰ, ਸੂਰਜ ਸਪੂਰੇ ਬ੍ਰਹਿਮੰਡ ਨੂੰ ਚਾਨਣ ਦਿੰਦਾ ਹੈ। ਇਧਰੋਂ ਜ਼ਿਆਦਾ ਪ੍ਰਕਾਸ਼ ਤਾਂ ਆਪਾਂ ਨਹੀਂ ਨਾ ਕਰ ਸਕਦੇ, ਇਧਰੋਂ ਚਾਨਣ ਕਰਨ ਦਾ ਤਾਂ ਆਪਣੇ ਕੋਈ ਢੰਗ ਤਰੀਕਾ ਨਹੀਂ ਨਾ। ਇਹ ਚਿੱਟਾ ਹਨੇਰਾ ਜਿਹੜਾ ਹੈ, ਇਹ ਇਸ ਸੂਰਜ ਦੇ ਏਡੇ ਵੱਡੇ ਪ੍ਰਕਾਸ਼ ਨੂੰ ਵੀ ਸਮਾਪਤ ਕਰ ਦਿੰਦਾ ਹੈ। ਪ੍ਰਕਾਸ਼ ਤਾਂ ਹੁੰਦਾ ਹੈ, ਲੇਕਿਨ ਧਰਤੀ ਤੇ ਨਹੀਂ ਆਉਣ ਦਿੰਦਾ। ਐਡੀ ਵੱਡੀ ਤਾਕਤ ਦਾ ਮਾਲਕ ਹੈ। ਅਸਲ ਪਿਆਰੋ, ਹਰ ਕੰਮ ਦੇ ਦੋ ਪਹਿਲੂ ਹੁੰਦੇ, ਹਰ ਕੰਮ ਦੇ ਦੋ ਪਹਿਲੂ ਹੁੰਦੇ। ਪਹਿਲਾਂ ਆਪਾਂ ਕਾਲੇ ਹਨੇਰੇ ਦਾ ਪਹਿਲੂ ਦਾ ਵਿਚਾਰ ਕਰੀਏ। ਕਾਲਾ ਅੰਧੇਰਾ ਪਿਆਰੋ ਦੀਵੇ ਮੋਮਬੱਤੀ ਦੇ ਨਾਲ ਪ੍ਰਕਾਸ਼ ਹੋ ਜਾਊਗਾ, ਦੂਰ ਹੋ ਜਾਊਗਾ। ਭਾਵ ਜਿਹੜਾ ਸਿੱਧਾ ਸਾਦਾ ਅਗਿਆਨੀ ਬੰਦਾ ਏ, ਜਿਹੜਾ ਸਿੱਧਾ ਸਾਦਾ ਅਗਿਆਨੀ ਬੰਦਾ ਏ, ਉਹਨੂੰ ਥੋੜਾ ਜਿਹਾ ਗਿਆਨ ਦੇਣ ਦੇ ਨਾਲ ਉਹਨੂੰ ਗਿਆਨ ਆ ਜਾਊਗਾ। ਥੋੜਾ ਜਿਹਾ ਗਿਆਨ ਦੇ ਨਾਲ ਉਹਨੂੰ ਸਮਝ ਆ ਜਾਊਗੀ, ਗਿਆਨ ਦਾ ਪ੍ਰਕਾਸ਼ ਹੋ ਜਾਊ ਉਹਦੇ ਅੰਦਰ। ਕਿਉਂ ਕਿ ਉਹ ਹਨੇਰਾ ਸਿਰਫ ਅਗਿਆਨਤਾ ਦਾ ਹਨੇਰਾ ਹੈ, ਉੱਥੇ ਗਿਆਨ ਆ ਗਿਆ ਤਾਂ ਪ੍ਰਕਾਸ਼ ਹੋ ਗਿਆ। ਪਰ ਇਹ ਧੁੰਦ ਵਾਲਾ ਪ੍ਰਕਾਸ਼ ਜਿਹੜਾ ਹਨੇਰਾ ਹੈ, ਇਹ ਆ ਪਿਆਰਿਓ ਸਾਡੇ ਧਾਰਮਿਕ ਅੰਧੇਰਾ। ਇਹ ਧਾਰਾ ਸਾਡਾ ਧਾਰਮਿਕ ਗਿਆਨ ਅੰਧਿਆਰ। ਥੋੜ੍ਹੀ ਜਿਹੀਆਂ ਕਿਤਾਬਾਂ ਪੜ੍ਹੀਆਂ, ਥੋੜ੍ਹਾ ਜਿਹਾ ਇੱਧਰੋਂ ਉੱਧਰੋਂ ਗਿਆਨ ਲਿਆ ਤੇ ਆਪਣੇ ਆਪ ਨੂੰ ਗਿਆਨੀ ਸਦਵਾਉਣਾ ਸ਼ੁਰੂ ਕਰ ਦਿੱਤਾ। ਕੱਲਾ ਗਿਆਨੀ ਨਹੀਂ ਸਦਵਾਇਆ, ਉਹਨੇ ਸੰਸਾਰ ਵਿਜੇਤੇ ਦਾ ਵੀ ਘੋਸ਼ਿਤ ਕਰ ਦਿੱਤਾ ਵੀ ਮੈਂ ਸੰਸਾਰ ਨੂੰ ਜਿੱਤਣ ਵਾਲਾ ਗਿਆਨ ਵਿੱਚ। ਹੋਇਆ ਵੀ ਏਦਾਂ, ਹੋਇਆ ਵੀ ਏਦਾਂ। ਲੋਕ ਗਿਆਨਾਂ ਦੀ ਗਿਆਨ ਦੀ ਪੰਡ ਚੁੱਕ ਕੇ, ਧਾਰਮਿਕ ਗ੍ਰੰਥ ਚੁੱਕ ਕੇ ਘੁੰਮਦੇ ਰਹੇ। ਕੋਈ ਮੇਰੇ ਨਾਲ ਗਿਆਨ ਚਰਚਾ ਕਰੇ, ਕੋਈ ਮੇਰੇ ਨਾਲ ਗਿਆਨ ਚਰਚਾ ਕਰੇ।
ਪਰ ਉਹ ਕੀ ਸੀਗਾ? ਕੇਵਲ ਹੰਕਾਰ, ਗਿਆਨ ਦਾ ਹੰਕਾਰ। ਉਹ ਫਿਰ ਹਰ ਬੰਦੇ ਨੂੰ ਟਿਕਣ ਨਹੀਂ ਸੀ ਦਿੰਦਾ, ਉਹ ਕਿਸੇ ਨੂੰ ਆਮ ਨਹੀਂ ਟਿਕਣ ਦਿੰਦਾ। ਇੱਕ ਛੋਟੀ ਜਿਹੀ ਉਦਾਹਰਨ ਦੇਵਾਂ। ਮੇਰੇ ਵਰਗਾ ਰੱਜ ਕੇ ਵਿਕਾਰੀ, ਬੁਰੇ ਕਰਮ ਵਾਲਾ, ਮਾੜੇ ਆਚਾਰ ਵਾਲਾ, ਜਿਹਨੂੰ ਕੋਈ ਪਤਾ ਹੀ ਨਹੀਂ ਵੀ ਅੰਮ੍ਰਿਤ ਕੀ ਚੀਜ਼ ਆ, ਜਿਹਨੂੰ ਕੋਈ ਪਤਾ ਹੀ ਨਹੀਂ ਵੀ ਅੰਮ੍ਰਿਤ ਕੀ ਚੀਜ਼ ਆ, ਦੇਖੋ ਦੇਖੀ ਅੰਮ੍ਰਿਤ ਛਕ ਕੇ ਧਾਰਮਿਕ ਬਣ ਗਿਆ। ਦੇਖੋ ਦੇਖੀ ਅੰਮ੍ਰਿਤ ਛਕ ਕੇ ਧਾਰਮਿਕ ਬਣ ਗਿਆ। ਬਸ ਫਿਰ ਉਹ ਐਸਾ ਕਰੰਟ ਅੰਦਰ ਪੈਦਾ ਹੋਇਆ, ਬੰਦੇ ਨੂੰ ਬੰਦਾ ਸਮਝਣੋਂ ਹਟ ਗਿਆ, ਬੰਦੇ ਨੂੰ ਬੰਦਾ ਸਮਝਣੋਂ ਹਟ ਗਿਆ। ਪੂਰੇ ਗਿਆਨ ਦਾ ਠੇਕਾ ਲੈ ਲਿਆ, ਪੂਰੇ ਧਰਮ ਦਾ ਠੇਕਾ ਲੈ ਲਿਆ ਵੀ ਆਹ ਧਰਮ ਜਿਹੜਾ ਚੱਲ ਰਿਹਾ ਮੇਰੇ ਸਿਰ ਤੇ ਚੱਲ ਰਿਹਾ। ਤੋ ਕੀ ਸੀਗਾ? ਉਹ ਸੀਗਾ ਦੇਖੋ ਦੇਖੀ, ਅੰਦਰ ਅਸਲੀਅਤ ਲਈ ਸੀ, ਅੰਦਰ ਇੱਕ ਲਹਿਰ ਉੱਠੀ ਚਾਅ ਦੀ, ਚਾਅ ਦੀ ਇੱਕ ਅੰਦਰ ਲਹਿਰ ਉੱਠੀ, ਅੰਮ੍ਰਿਤ ਛਕ ਲਿਆ। ਫਿਰ ਸਾਰਿਆਂ ਨੂੰ ਮਰਿਆਦਾ ਦੱਸਣ ਲੱਗ ਗਿਆ। ਕਿਤੇ ਪੜ੍ਹਿਆ ਨਹੀਂ, ਕਿਤੇ ਅਜੇ ਸੁਣਿਆ ਨਹੀਂ ਮਰਿਆਦਾ ਬਾਰੇ, ਤੇ ਦੱਸਣ ਆਪ ਲੱਗ ਗਿਆ ਵੀ ਆਹ ਮਰਿਆਦਾ ਏਦਾਂ ਨਹੀਂ ਏਦਾਂ ਹੁੰਦੀ ਆ, ਆਹ ਏਦਾਂ ਨਹੀਂ ਏਦਾਂ ਹੁੰਦਾ ਏ। ਥੋੜ੍ਹੇ ਜਿਹੇ ਦਿਨ ਇਹ ਕੰਮ ਚੱਲਦਾ ਏ, ਥੋੜ੍ਹੇ ਦਿਨ ਇਹ ਕੰਮ ਚੱਲਦਾ। ਇਹ ਆ ਅਗਿਆਨ ਧੁੰਦ, ਇਹ ਆ ਧੁੰਦ। ਹੁਣ ਇੱਥੇ ਅਸਰ ਹੋਣਾ ਬਹੁਤ ਔਖਾ ਹੈ, ਹੁਣ ਇੱਥੇ ਅਸਰ ਹੋਣਾ ਬਹੁਤ ਔਖਾ ਹੈ। ਫਿਰ ਜਦੋਂ ਤੇਜ਼ ਹਨੇਰੀ ਚੱਲਦੀ ਨਾ ਗਿਆਨ ਦੀ, ਜਦੋਂ ਤੇਜ਼ ਹਨੇਰੀ ਗਿਆਨ ਦੀ ਚੱਲਦੀ ਹੈ, ਉਦੋਂ ਫਿਰ ਇਹ ਤੇਜ਼ ਹਨੇਰੀ ਜਿਹੜੀ ਆ ਇਸ ਪਖੰਡ ਨੂੰ ਦੂਰ ਪਰੇ ਕਰ ਦਿੰਦੀ ਆ। ਤੇ ਫਿਰ ਕੀ ਹੁੰਦਾ ਹੈ? ਫਿਰ ਕਿਰਪਾਨ ਲਾਹੁੰਦਾ ਤੇ ਕਿੱਲੀ ਤੇ ਟੰਗ ਦਿੰਦਾ, ਫਿਰ ਕਿਰਪਾਨ ਲਾਹੁੰਦਾ ਤੇ ਕਿੱਲੀ ਤੇ ਟੰਗ ਦਿੰਦਾ। ਫਿਰ ਕਿੱਥੇ ਗਿਆਨ ਚਲੇ ਗਿਆ? ਅੱਜ ਉਸ ਗਿਆਨ ਦੇ ਪੱਧਰ ਤੋਂ ਵੀ ਨੀਵਾਂ ਚਲੇ ਗਿਆ, ਪਹਿਲੇ ਜੀਵਨ ਦੇ ਤੇ ਪੱਧਰ ਤੋਂ ਵੀ ਥੱਲੇ ਚਲੇ ਗਿਆ। ਇਹਨੂੰ ਕਹਿੰਦੇ ਧੁੰਦ। ਭਾਵ ਧਾਰਮਿਕ ਆਗੂਆਂ ਨੇ ਜਿੰਨਾ ਨੁਕਸਾਨ ਮਨੁੱਖਤਾ ਦਾ ਕੀਤਾ, ਇਹ ਸਾਰਾ ਧੁੰਦ ਸੀ। ਤੇ ਜਿਹੜੇ ਭੋਲੇ ਭਾਲੇ ਸੀਗੇ, ਕਾਲੀ ਹਨੇਰੀ ਰਾਤ ਸੀਗੀ, ਉਹਨਾਂ ਦੇ ਵਿੱਚ ਪਾਤਸ਼ਾਹ ਨੇ ਇਹੋ ਜਿਹਾ ਪ੍ਰਕਾਸ਼ ਭਰਤਾ, ਗਿਆਨ ਦਾ ਦੀਵਾ ਜਗਾ ਕੇ, ਨਾਮ ਦਾ ਦੀਵਾ ਜਗਾ ਕੇ, ਉਹ ਸਦਾ ਵਾਸਤੇ ਚਾਨਣ ਵਿੱਚ ਆ ਗਏ, ਪ੍ਰਕਾਸ਼ ਵਿੱਚ ਆ ਗਏ। ਇਸੇ ਪਿਆਰਿਓ ਗਿਆਨ ਦਾ ਅੰਧੇਰਾ ਜਿਹੜਾ ਇਹਨਾਂ ਨੇ ਜੋ ਧੁੰਦ ਕੀ ਪਾਈ ਹੋਈ ਸੀ ਉਹਨੂੰ ਦੂਰ ਕੀਤਾ। ਗੁਰੂ ਨਾਨਕ ਸਾਹਿਬ ਜਦੋਂ ਆਏ ਸੰਸਾਰ ਦੇ, ਉਹ ਇਸ ਅੰਧੇਰੇ ਨੂੰ ਦੂਰ ਕੀਤਾ। ਵੀ ਗਿਆਨੀ ਕਹਾਉਣ ਵਾਲੇ ਅਗਿਆਨੀ ਆ, ਜਿਹੜੇ ਕਹਿੰਦੇ ਮੈਂ ਸਭ ਕੁਝ ਜਾਣਦਾ ਆ, ਪਾਤਸ਼ਾਹ ਨੇ ਉਹਨਾਂ ਨੂੰ ਸਮਝਾਇਆ ਵੀ ਤੁਸੀਂ ਕੁਝ ਨਹੀਂ ਅਜੇ ਜਾਣਦੇ।